ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੀ ਗਰਦਨ ਤੇ ਜਦੋਂ ਛੁਰੀ ਚਲਾਈ ਗਈ ਤਾਂ ਉਹ ਨਾਲ ਦੀ ਨਾਲ ਹੀ ਪ੍ਰਾਣ ਤਿਆਗ ਦਿੰਦੇ ਨੇ। ਸਾਹਿਬਜ਼ਾਦਾ ਫਤਿਹ ਸਿੰਘ ਜੀ 12.5 ਮਿੰਟ ਤੜਫਦੇ ਰਹੇ। ਇਤਿਹਾਸਕਾਰ ਲਿਖਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਬਸਤਰ ਉਤਾਰ ਕੇ, ਨੰਗੇ ਕਰਕੇ ਉਹਨਾਂ ਨੂੰ ਤੂਤ ਦੀਆਂ ਛਟੀਆਂ ਨਾਲ ਕੁੱਟਿਆ ਗਿਆ। ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ, ਪੱਥਰ ਲੈ ਕੇ ਗਲੇਲਾਂ ਨਾਲ ਉਹਨਾਂ ਦੇ ਪੱਥਰ ਮਾਰੇ ਗਏ। ਇੱਕ ਪੱਥਰ
ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਸੱਜੀ ਅੱਖ ਤੇ ਵੱਜਦਾ ਹੈ
ਤੇ ਖੂਨ ਨਿਕਲਣ ਲੱਗ ਜਾਂਦਾ ਹੈ। ਖੋਲ੍ਹਿਆ ਜਾਂਦਾ ਹੈ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਉਹ ਹੱਥ ਆਪਣੀ ਅੱਖ ਤੇ ਰੱਖ ਲੈਂਦੇ ਨੇ। ਪੂਰਾ ਹੱਥ ਖੂਨ ਨਾਲ ਲਾਲ ਹੋ ਚੁੱਕਿਆ ਹੈ, ਚਿਹਰੇ ਤੇ ਵੀ ਖੂਨ ਹੈ। ਤੇ ਇਹ ਪਾਪੀ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਮੋਢੇ ਤੋਂ ਖਿੱਚ ਕੇ ਘੜੀਸਦੇ ਹੋਏ ਵਜ਼ੀਰ ਖਾਨ ਕੋਲ ਲੈ ਜਾਂਦੇ ਨੇ। ਵਜ਼ੀਰ ਖਾਨ ਆਖਦਾ